ਨਮਸਕਾਰ, ਤੁਸੀਂ ਦੇਖ ਰਹੇ ਹੋ ਪਾਵਰਫੁਲ ਨਿਊਜ਼ ਚੈਨਲ। ਜ਼ਿਲ੍ਹਾ ਫਰੀਦਕੋਟ ਦੇ ਆਈ.ਜੀ ਸਾਹਿਬ ਵੱਲੋਂ ਅੱਜ ਨਸ਼ਾ ਛੁਡਾਊ ਕੇਂਦਰ ਦਾ ਦੌਰਾ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਨਸ਼ਾ ਛੁਡਾਊ ਕੇਂਦਰ ਵਿੱਚ ਜਿਹੜੇ ਬੱਚੇ ਨਸ਼ਾ ਛੱਡਣ ਵਾਸਤੇ ਆਉਂਦੇ ਹਨ, ਉਹਨਾਂ ਲਈ ਬਹੁਤ ਵਧੀਆ ਡਾਕਟਰਾਂ ਦਾ ਸਟਾਫ ਅਤੇ ਹੋਰ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜਾਂਦੀਆਂ ਹਨ। ਇਸ ਦੌਰਾਨ ਆਈ.ਜੀ ਸਾਹਿਬ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਇੱਥੇ ਅੱਛਾ ਮਾਹੌਲ ਹੈ, ਇਨਫਰਾਸਟ੍ਰਕਚਰ ਬੜਾ ਅੱਛਾ ਹੈ। ਡਾਕਟਰਸ ਨਾਲ ਡਿਟੇਲ ਦੇ ਵਿੱਚ ਗੱਲ ਹੋਈ ਹੈ ਔਰ ਪੇਸ਼ੈਂਟਸ ਨੂੰ ਮੈਂ ਮਿਲਿਆ ਹੈ। ਮੈਨੂੰ ਇਹ ਲੱਗਦਾ ਹੈ ਕਿ ਔਰ ਇਹਦੇ ਵਿੱਚ ਹੋਰ ਇੰਪਰੂਵਮੈਂਟਸ ਕਿੱਦਾਂ ਕੀਤੀਆਂ ਜਾਣ, ਇਸ ਦੇ ਬਾਰੇ ਡਿਟੇਲ ਦੇ ਵਿੱਚ ਡਿਸਕਸ਼ਨਸ ਹੋਈਆਂ ਹੈ। ਅਸੀਂ ਸਾਰੇ ਸਟੇਕ ਹੋਲਡਰ, ਸਾਰੇ departments, police, civil administration, health department, public relations ਔਰ ਹੋਰ ਜਿੰਨੇ ਵੀ ਗਵਰਨਮੈਂਟ ਡਿਪਾਰਟਮੈਂਟਸ ਹੈਗੇ ਆ, ਸੋਸ਼ਲ ਆਰਗੇਨਾਈਜੇਸ਼ਨਸ ਹੈਗੀਆਂ ਨੇ, ਵਲੰਟੀਅਰਸ ਹੈਗੇ ਨੇ, ਉਹਨਾਂ ਸਾਰਿਆਂ ਨੂੰ ਇਨਵੋਲਵ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਐਂਡ ਰਿਜ਼ਲਟ ਜਿਹੜਾ ਹੈਗਾ ਆ, ਉਸ ਨੂੰ ਟਾਰਗੇਟ ਕੀਤਾ ਜਾਵੇ, ਕਿਉਂਕਿ ਅਲਟੀਮੇਟ ਅਚੀਵਮੈਂਟ ਤਾਂ ਹੀ ਹੈ ਜੇ ਅਸੀਂ ਜਿਹੜੇ ਡਰੱਗ ਐਡਿਕਟਸ ਹੈਗੇ ਆ, ਉਹਨਾਂ ਨੂੰ ਯੂਜ਼ਫੁਲ ਮੈਂਬਰਸ ਆਫ ਸੋਸਾਇਟੀ ਬਣਾ ਸਕੀਏ ਔਰ ਰੀਲੈਪਸ ਨੂੰ ਘਟਾਈਏ। ਇਹਦੇ ਵਾਸਤੇ ਚਾਹੇ ਐਨਫੋਰਸਮੈਂਟ ਦਾ ਕੰਟਰੀਬਿਊਸ਼ਨ ਹੋਵੇ, ਚਾਹੇ ਡੀ ਐਡਿਕਸ਼ਨ ਦਾ ਹੋਵੇ, ਰੀਹੈਬਿਲਿਟੇਸ਼ਨ ਦਾ ਹੋਵੇ, ਇਹਨਾਂ ਸਾਰਿਆਂ ਦੀ ਸਿਨਰਜੀ ਕ੍ਰੀਏਟ ਕਰਕੇ ਐਂਡ ਰਿਜ਼ਲਟ ਤੇ ਫੋਕਸ ਕਰਨਾ ਚਾਹੁੰਦੇ ਹਾਂ ਔਰ ਜਿਹੜੀਆਂ ਆਪਣੀਆਂ ਐਫਰਟਸ ਹੈਗੀਆਂ ਨੇ, ਇਹਨਾਂ ਨੂੰ ਬ੍ਰੌਡ ਬੇਸ ਕਰਕੇ, ਇੰਟੈਂਸੀਫਾਈ ਕਰਕੇ ਅਸੀਂ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਆਊਟਰੀਚ ਆ ਹੋਵੇ ਔਰ ਮੈਕਸਿਮਮ ਬੈਨੀਫੀਸ਼ੀਅਰੀਜ਼ ਜਿਹੜੇ ਹੈਗੇ ਨੇ, ਇਸ ਸਾਰੀ ਮੁਹਿੰਮ ਤੋਂ ਫਾਇਦਾ ਉਠਾ ਸਕਣ।
ਸਰ, ਪੁਲਿਸ ਵੱਲੋਂ ਕੁਝ ਨੌਜਵਾਨਾਂ ਨੂੰ ਇੱਥੇ ਭਰਤੀ ਕਰਾਇਆ ਗਿਆ ਸੀ ਜਿਹੜੇ ਆਪਦੀ ਇੱਛਾ ਅਨੁਸਾਰ ਨਸ਼ਾ ਛੱਡਣਾ ਚਾਹੁੰਦੇ ਸਨ। ਹੁਣ ਤੱਕ ਕਿੰਨੇ ਨੌਜਵਾਨਾਂ ਨੇ ਇੱਥੇ ਆਪਣਾ
ਇਹ ਆਨਗੋਇੰਗ ਪ੍ਰੋਸੈਸ ਹੈਗਾ ਆ ਲਗਾਤਾਰ, ਕਿਉਂਕਿ ਕੋਈ ਇਸ ਦੀ ਸਮੇਂ ਸੀਮਾ ਸ਼ੁਰੂ ਤੋਂ ਜੇ ਤੇ ਆਪਾਂ ਇਹਨੂੰ ਨੰਬਰ ਸਪੈਸੀਫਿਕਲੀ ਦੱਸਣਾ ਹੋਵੇ ਤਾਂ ਇਹ ਕਦੋਂ ਤੋਂ ਕਦੋਂ ਤੱਕ ਦੀ ਗੱਲ ਹੈਗੀ ਹੈ, ਲੇਕਿਨ ਕਿਉਂਕਿ ਇਹ ਤੇ ਪਹਿਲਾਂ ਤੋਂ ਚੱਲਦਾ ਪ੍ਰੋਸੈਸ ਹੈ ਔਰ ਅੱਗੇ ਵੀ ਚੱਲਦਾ ਰਹਿਣਾ ਹੈ। ਕਾਫੀ ਅੱਗੇ ਵੀ ਇਹ ਐਫਰਟ ਹੁੰਦੀ ਰਹੀ ਹੈ, ਲੇਕਿਨ ਹੁਣ ਅਸੀਂ ਇਸ ਨੂੰ ਹੋਰ ਵੀ ਤੇਜ਼ ਕਰਕੇ ਜੋ ਕੁਝ ਅਸੀਂ ਪਹਿਲਾਂ ਕਰਦੇ ਰਹੇ ਹਾਂ, ਸਾਡਾ ਟਾਰਗੇਟ ਘੱਟ ਤੋਂ ਘੱਟ ਪਹਿਲਾਂ ਨਾਲੋਂ ਇਸ ਨੂੰ ਫੋਰ ਫੋਲਡਸ ਇਨਕਰੀਜ਼ ਕਰ ਦੇਣ ਦਾ ਹੈਗਾ ਆ ਵਿਦਇਨ ਨੈਕਸਟ 10-15 ਡੇਜ਼। ਔਰ ਉਹਦੇ ਵਾਸਤੇ ਅਸੀਂ ਕੱਲ੍ਹ ਵੀ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮੀਟਿੰਗ ਹੋਈ ਸੀਗੀ, ਅੱਜ ਵੀ ਇੱਥੇ ਅਸੀਂ ਵਿਜ਼ਿਟ ਕੀਤੀ ਆ ਔਰ ਮੈਂ ਜਿਹੜਾ ਮੇਰੇ ਇੰਪ੍ਰੈਸ਼ਨ ਹੈਗਾ ਆ ਸਾਰਾ ਆਫਟਰ ਮੀਟਿੰਗਸ ਐਂਡ ਵਿਜ਼ਿਟ, ਇਹ ਇੱਕ ਡੂਏਬਲ ਅਚੀਵਮੈਂਟ ਹੈ ਔਰ I am confident ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਇਸ ਐਫਰਟ ਨੂੰ ਚਾਰ ਗੁਣਾ ਤੱਕ ਵਧਾ ਦੇਣ ਦਾ ਹੈਗਾ ਹੈ, ਇਹ ਅਸੀਂ ਕੰਫਰਟੇਬਲੀ ਅਚੀਵ ਕਰ ਲਾਂਗੇ।
ਸਰ, ਪਿਛਲੇ ਕੁਝ ਦਿਨਾਂ ਵਿੱਚ ਚਾਰ ਤੋਂ ਪੰਜ ਨੌਜਵਾਨ ਜਿਹੜੇ ਇੱਥੋਂ ਨਸ਼ਾ ਛੁਡਾਊ ਕੇਂਦਰ ਤੋਂ ਫਰਾਰ ਹੋਏ ਸੀਗੇ, ਕਿੱਥੇ ਕਮੀਆਂ ਰਹਿ ਗਈਆਂ? ਕੀ ਉਹਨਾਂ ਨੂੰ ਮੋਟੀਵੇਟ ਨਹੀਂ ਚੰਗੀ ਤਰ੍ਹਾਂ ਕੀਤਾ ਗਿਆ ਜਾਂ ਉਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਮਿਲ ਰਹੀ ਸੀ?
ਕਾਉਂਸਲਿੰਗ ਇਹਦੇ ਵਾਸਤੇ ਵੀ ਅਸੀਂ ਸਪੈਸੀਫਿਕ ਡਿਸਕਸ਼ਨ ਕੀਤੀ ਹੈਗੀ ਆ ਕਿ ਕਿਹੜੇ ਕਿਹੜੇ ਫੈਕਟਰਸ ਆ ਜਿਹਦੇ ਕਰਕੇ ਜਿਹੜੇ ਸਾਡੇ ਗੇਨਸ ਹੈਗੇ ਨੇ ਉਹ ਲਿਕੁਈਫਾਈ ਹੋ ਰਹੇ ਆ ਜਾਂ ਕਿੱਥੇ ਇਰੋਜ਼ਨ ਹੋ ਰਿਹਾ ਹੈ, ਕਿੱਥੇ ਲੂਪ ਹੋਲਸ ਹੈਗੇ ਨੇ। ਜ਼ਰੂਰ ਕੁਝ ਫੈਕਟਰਸ ਰਹੇ ਹੋਣਗੇ, ਉਹਨਾਂ ਨੂੰ ਵੀ ਅਸੀਂ ਇਨ ਕੰਕਰੀਟ ਟਰਮਸ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। Obviously yes, ਮੋਟੀਵੇਸ਼ਨ ਦੀ, ਕਾਉਂਸਲਿੰਗ ਦੀ ਕੋਈ ਕਮੀ ਹੋਊਗੀ, ਜਿਸ ਕਰਕੇ ਉਹ ਇੱਥੋਂ ਚਲੇ ਗਏ। ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਵੇਗੀ ਕਿ ਉਹ ਸਾਰੇ ਫੈਕਟਰਸ ਨੂੰ ਡਾਇਗਨੋਸ ਕੀਤਾ ਜਾਵੇ, ਉਹਨਾਂ ਨੂੰ ਐਡਰੈਸ ਕੀਤਾ ਜਾਵੇ, ਰੈਮਡੀ ਕੀਤਾ ਜਾਵੇ ਔਰ ਜਿਹੜੇ ਵੀ ਇੱਥੇ ਸਾਡੇ ਕੋਲ ਨਸ਼ਾ ਛਡਾਊ ਕੇਂਦਰ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਇੱਥੇ ਕੰਫਰਟੇਬਲ ਬਣਾਇਆ ਜਾਵੇ ਤਾਂ ਕਿ ਇੱਥੋਂ ਜਾਣ ਸਮੇਂ ਉਹਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਆ, ਉਹ ਆਲਮੋਸਟ 90% ਤੱਕ ਓਵਰਕਮ ਹੋ ਜਾਵੇ।
ਜਿਹੜੇ ਬੱਚੇ ਫਰਾਰ ਹੋਏ ਸੀ, ਉਹਨਾਂ ਦੇ ਪੇਰੈਂਟਸ ਵੱਲੋਂ ਬਲੇਮ ਕੀਤਾ ਜਾਂਦਾ ਸੀ ਕਿ ਇੱਥੇ ਸੁਵਿਧਾਵਾਂ ਸਹੀ ਨਹੀਂ ਮਿਲ ਰਹੀਆਂ ਜਾਂ ਟ੍ਰੀਟਮੈਂਟ ਜਿਹੜਾ ਉਹਨਾਂ ਨੂੰ ਪ੍ਰੋਪਰ ਨਹੀਂ ਮਿਲਦਾ। ਕੀ ਤੁਹਾਨੂੰ ਲੱਗਿਆ ਕੁਝ ਇਸ ਵਿੱਚ ਕੋਈ ਕਮੀਆਂ ਸੀਗੀਆਂ ਜਾਂ?
ਜੋ ਮੈਂ ਦੇਖਿਆ ਆ, ਮੇਰੇ ਮੁਤਾਬਕ ਤਾਂ ਇਹ ਸਾਰੀਆਂ ਸੁਵਿਧਾਵਾਂ ਰੀਜ਼ਨੇਬਲੀ ਅੱਛੀਆਂ ਹੈਗੀਆਂ ਨੇ। ਹਰ ਚੀਜ਼ ਦੇ ਵਿੱਚ ਇੰਪਰੂਵਮੈਂਟ ਦਾ ਵੀ ਸਕੋਪ ਹੁੰਦਾ ਆ ਔਰ ਸੁਵਿਧਾ ਜਿਹੜੀ ਆ ਬੜਾ ਰਿਲੇਟਿਵ ਟਰਮ ਹੈਗੀ ਆ। ਕਿਸੇ ਵਾਸਤੇ ਇੱਕ ਅੱਛੀ ਜਗ੍ਹਾ, ਸਾਫ ਸੁਥਰੀ ਜਗ੍ਹਾ ਕੰਫਰਟੇਬਲ ਹੋ ਸਕਦੀ ਹੈ, ਕਿਸੇ ਵਾਸਤੇ ਏਸੀ ਜਗ੍ਹਾ ਕੰਫਰਟੇਬਲ ਹੋ ਸਕਦੀ ਹੈ। It all depends relatively. ਲੇਕਿਨ ਇਹ ਰੀਜ਼ਨੇਬਲ ਸੁਵਿਧਾਵਾਂ ਹੈਗੀਆਂ ਨੇ। Logistically we are well placed ਔਰ ਇੱਥੇ ਜਿਹੜੇ ਡਾਕਟਰਸ ਹੈਗੇ ਨੇ, ਉਹਨਾਂ ਨਾਲ ਮੈਂ ਇੰਟਰੈਕਸ਼ਨ ਕੀਤਾ ਆ, ਉਹਨਾਂ ਦੀ ਵੀ level of commitment, level of professional competence ਕਾਫੀ ਵਧੀਆ ਹੈਗਾ ਹੈ। ਲੋੜ ਹੈਗੀ ਹੈ ਜੇ ਸਾਰੀਆਂ ਏਜੰਸੀਜ਼ ਨੂੰ ਇਕੱਠੇ ਹੋ ਕੇ ਐਨਰਜੀਜ਼ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਚੈਨਲਾਈਜ਼ ਕੀਤਾ ਜਾਵੇ ਔਰ ਐਂਡ ਰਿਜ਼ਲਟ ਜਿਹੜਾ ਹੈਗਾ ਹੈ, ਉਸ ਨੂੰ ਮੈਗਨੀਫਾਈ ਕੀਤਾ ਜਾਵੇ, ਮੈਕਸੀਮਾਈਜ਼ ਕੀਤਾ ਜਾਵੇ।